ਹਾਂਜੀ, ਆ ਦੇਖਿਓ ਜੀ।
ਪੰਜ ਪਿੰਡ ਸੀ ਨਾ, ਉਹਨਾਂ ਸਾਰਿਆਂ ਦੇ ਸ਼ੁਰੂਆਤ ਦਾ ਪਰ ਬੰਗਾ ਹੀ ਹਲਕਾ ਹੈ ਜਿੱਥੇ ਚਾਲੀ ਤੋਂ ਉੱਪਰ ਪਿੰਡ ਅਸੀਂ ਕਵਰ ਕਰਾਇਆ, ਜਿੱਥੇ ਮਕਾਨਾਂ ਨੂੰ।
ਹਾਂਜੀ ਡਾਕਟਰ ਸਾਹਿਬ, ਅੱਜ ਮੰਡੀ 'ਚ ਫੇਰੀ ਪਾਈ ਹੈ, ਕੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਤੱਕ ਤਾਂ ਮਤਲਬ ਮੈਂ ਬੰਗਾ ਮੰਡੀ 'ਚ ਆਇਆ ਕਿਉਂਕਿ ਝੋਨੇ ਦੀ ਆਮਦ ਇੱਥੇ ਕਾਫੀ ਠੀਕ ਆ। ਮੈਂ ਤਾਂ ਇੰਨਾ ਕਿ ਦੇਖਣ ਆਇਆ ਸੀ ਕਿ ਕਿਸੇ ਕਿਸਾਨ ਨੂੰ, ਕਿਸੇ ਆੜ੍ਹਤੀਏ ਨੂੰ ਜਾਂ ਜਿਹੜੇ ਇੱਥੇ ਵਰਕਰ ਨੇ, ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਤਾਂ ਨਹੀਂ। ਮੈਂ ਇਹਨਾਂ ਸਾਰੇ ਭਰਾਵਾਂ ਦੀ ਹਾਜ਼ਰੀ ਦੇ ਵਿੱਚ ਹਰ ਵਰਗ ਦੇ ਲੋਕ ਬੈਠੇ ਖੜ੍ਹੇ ਆ ਔਰ ਹਰ ਇੱਕ ਨੇ ਕਿਹਾ ਕਿ ਇਸ ਵਾਰ ਜਿਹੜਾ ਸਾਰਾ ਕੰਮ ਬਿਲਕੁਲ ਸਹੀ ਚੱਲਦਾ। ਬੇਸ਼ੱਕ ਥੋੜ੍ਹੀ ਝੋਨੇ ਦੀ ਜਿਹੜੀ ਐਤਕੀ ਜੋ ਆਉਣੀ ਸੀ, ਜਿਹਨੇ ਵੀਹ ਪੱਚੀ ਤੀਹ ਕੁਇੰਟਲ ਦੇ ਨੇੜੇ ਆਉਣੀ ਸੀ, ਐਤਕੀ ਵੀਹ ਦੇ ਨੇੜੇ ਐਵਰੇਜ ਆ ਰਹੀ ਆ। ਉਹ ਤਾਂ ਇੱਕ ਕੁਦਰਤੀ ਮਾਰ ਪਈ ਆ ਸਾਨੂੰ ਨਾ। ਅਤੇ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਨਾ ਆੜ੍ਹਤੀਆਂ ਵੱਲੋਂ, ਨਾ ਕਿਸਾਨਾਂ ਵੱਲੋਂ, ਨਾ ਜਿਹੜੇ ਇੱਥੇ ਕੰਮ ਕਰਦੇ ਉਹਨਾਂ ਵੱਲੋਂ ਕਿਸੇ ਵੱਲੋਂ ਕੋਈ ਸ਼ਿਕਾਇਤ ਨਹੀਂ। ਉਹ ਸਰਕਾਰ ਦੇ ਕੰਮਕਾਜ ਤੋਂ ਖੁਸ਼ ਆ। ਸੋ ਮੇਰੇ ਲਈ ਇੱਕ ਤਸੱਲੀ ਵਾਲੀ ਗੱਲ ਆ ਔਰ ਮੈਂ ਇਸੇ ਤਰ੍ਹਾਂ ਹੁਣ ਦੂਜੀਆਂ ਮੰਡੀਆਂ 'ਚ ਵੀ ਪਤਾ ਕਰਨ ਜਾਊਂਗਾ, ਪਰ ਇਸ ਵੇਲੇ ਮੁਕੰਦਪੁਰ ਮੰਡੀ ਤੋਂ ਵੀ ਇੱਥੇ ਹੀ ਆਏ ਆ, ਉਹਨਾਂ ਨੇ ਵੀ ਕਿਹਾ ਠੀਕ ਆ। ਸੋ ਮੈਨੂੰ ਲੱਗਦਾ ਕਿ ਇਹ ਇਸ ਵਾਰ ਸਰਕਾਰ ਨੇ ਇੱਕ ਵਧੀਆ ਉਪਰਾਲਾ ਕੀਤਾ।
ਕਿਸਾਨਾਂ ਨੂੰ ਜਿਹੜਾ ਘਾਟਾ ਪੈ ਰਿਹਾ, ਉਹਦਾ ਅ, ਕੀ ਹੱਲ ਕੀਤਾ ਜਾ ਰਿਹਾ ਜੀ ਫਿਰ?
ਦੇਖੋ, ਉਹ ਤਾਂ ਜਿਹੜਾ ਹੜ੍ਹ ਪੀੜਤਾਂ ਲਈ ਅਸੀਂ ਕੀਤਾ ਸੀ, ਸਾਡੇ ਚਾਰ ਪਿੰਡ ਕਟਾਰੀਆਂ, ਚੇਤਾ, ਮੰਗਟਾ ਡਿੰਗੜੀਆਂ ਤੇ ਮੇਲੀਆਣਾ, ਉਹਨਾਂ ਦੇ ਵਿੱਚ ਕੋਈ ਛੱਬੀ ਕੁ ਲੱਖ ਰੁਪਏ ਦੀ ਜਿਹੜੀ ਸਾਨੂੰ ਕਈਆਂ ਦੀ ਹੰਡਰਡ ਪਰਸੈਂਟ, ਪਝੱਤਰ ਤੋਂ ਸੌ ਪਰਸੈਂਟ ਜਿਹਨਾਂ ਦੀ ਹੋਈ ਆ ਜਾਂ ਉਹ ਡਿਫਰੈਂਟ ਡਿਫਰੈਂਟ ਕੈਟਾਗਰੀ 'ਚ ਆ, ਉਹਦੇ ਲਈ ਸਰਕਾਰ ਤੋਂ ਹੀ ਕੋਈ ਛੱਬੀ ਕੁ ਲੱਖ ਰੁਪਏ ਦਾ ਬਣਦਾ, ਉਹ ਉਹ ਉਮੀਦ ਆ ਉਹ ਆ ਜਾਏਗਾ। ਇਸੇ ਤਰ੍ਹਾਂ ਬੰਗਾ ਹੀ ਹਲਕਾ ਆਇਆ ਇੱਕ, ਕਿਉਂਕਿ ਬਾਕੀ ਦੋ ਹਲਕੇ ਵੀ ਜ਼ਿਲ੍ਹੇ 'ਚ ਹੈਗੇ, ਨਵਾਂ ਸ਼ਹਿਰ ਤੇ ਬਲਾਚੌਰ, ਪਰ ਬੰਗਾ ਹੀ ਹਲਕੇ ਦੇ ਵਿੱਚ ਅਸੀਂ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਵਿਚਾਰਿਆਂ ਦੇ ਮਕਾਨ ਗਿਰ ਗਏ, ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਮਕਾਨਾਂ ਨੂੰ ਤਰੇੜਾਂ ਆ ਗਈਆਂ, ਔਰ ਇੱਥੋਂ ਤੱਕ ਕਿ ਇੱਕ ਲੇਡੀ ਦੀ ਹੜ੍ਹਾਂ ਦੇ ਵਿੱਚ ਮਕਾਨ ਡਿੱਗਣ ਨਾਲ ਡੈਥ ਵੀ ਹੋਈ ਹੈ। ਅਸੀਂ ਉਹਦੇ ਲਈ ਵੀ ਜਿੰਨਾ ਪੂਰਾ ਮੁਆਵਜ਼ਾ ਸੀ ਉਹਦੇ ਲਈ ਅਸੀਂ ਉਹ ਸਾਰਾ ਹੀ ਪਿੰਡ ਕਵਰ ਕੀਤੇ ਆ। ਪਰ ਮੈਂ ਸਮਝਦਾ ਕਿ ਜਿਸ ਆਦਮੀ ਨੇ ਵੀ ਐਫਰਟਸ ਕੀਤੀਆਂ, ਦੇਖੋ ਇਹ ਇਕੱਲਾ ਹੀ ਸਰਕਾਰ ਨੇ ਨਹੀਂ ਇਸ ਵਿੱਚ ਕੀਤਾ, ਜਿੰਨੀਆਂ ਸਮਾਜ ਸੇਵੀ ਸੰਸਥਾਵਾਂ ਨੇ, ਜਿਹਨਾਂ ਦਾ ਮੈਂ ਧੰਨਵਾਦ ਵੀ ਕਰਦਾ, ਉਹਨਾਂ ਨੇ ਦਿਨ ਰਾਤ ਉਹਨਾਂ ਲੋਕਾਂ ਨਾਲ ਖੜ੍ਹੇ ਜਿਹੜੇ ਹੜ੍ਹ ਪੀੜਤ ਸੀਗੇ ਲੋਕ। ਮੈਂ ਸਮਝਦਾ ਕਿ ਇਹ ਵੀ ਸਾਡੇ ਗੁਰੂਆਂ ਪੀਰਾਂ ਦੀ ਸਾਡੇ 'ਤੇ ਮਿਹਰ ਵਾ ਕਿ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ, ਪੰਜਾਬੀ ਉਹ ਪਿੱਛੇ ਨਹੀਂ ਰਹਿੰਦੇ। ਔਰ ਮੈਨੂੰ ਯਾਦ ਆ ਕਿ ਚੇਤਾ, ਕੰਗਰੌੜ, ਕਟਾਰੀਆਂ, ਗੋਬਿੰਦਪੁਰ, ਪਠਲਾਵਾ, ਗੁਜਰਪੁਰ, ਉਧਰ ਮੇਲੀਆਣਾ, ਇਹਨਾਂ ਪਿੰਡਾਂ ਸਾਰਿਆਂ 'ਚ ਮੈਂ ਗਿਆ ਸੀ ਔਰ ਜਿੱਥੇ ਵੀ ਮੈਂ ਜਾਂਦਾ ਸੀ ਉੱਥੇ ਕਹਿੰਦਾ ਮਤਲਬ ਇਸ ਤਰ੍ਹਾਂ ਦੀ ਕੋਈ ਕਿਤੇ ਖਬਰ ਨਹੀਂ ਆਈ ਕਿ ਕੋਈ ਕਿਸੇ ਉਹਨਾਂ ਨਾਲ ਖੜਿਆ ਨਹੀਂ। ਜਿੱਥੇ ਸਰਕਾਰ ਨਾਲ ਖੜੀ ਸੀ, ਜਿੱਥੇ ਅਸੀਂ ਦਿਨ ਰਾਤ ਉਹਨਾਂ ਨਾਲ ਖੜੇ ਸੀ, ਲੋਕਾਂ ਨੇ ਜਿੱਦਾਂ ਸਾਥ ਦਿੱਤਾ, ਮੈਂ ਸਮਝਦਾ ਇਹ ਸਾਡੇ ਪਰਮਾਤਮਾ ਦੀ, ਵਾਹਿਗੁਰੂ ਦੀ ਸਾਡੇ ਤੇ ਕਿਰਪਾ ਆ ਕਿ ਅਸੀਂ ਦੁੱਖ ਦੇ ਟਾਈਮ ਇਕੱਠੇ ਹੋ ਜਾਂਦੇ ਹਾਂ।
ਡਾਕਟਰ ਸਾਹਿਬ, ਹੜ੍ਹਾਂ ਹੜ੍ਹਾਂ ਨਾਲ ਵੀ ਨੁਕਸਾਨ ਹੋਏ ਨੇ, ਜਿੱਦਾਂ ਜਾਣਕਾਰੀ ਮੇਰੀ ਵੀ ਝਾੜ ਵੀ ਘਟੇ ਨੇ, ਉਹਦੇ ਲਈ ਕੋਈ ਕੰਪਨਸੇਸ਼ਨ ਨਹੀਂ?
ਤੇ ਅਜੇ ਇਸ ਤਰ੍ਹਾਂ ਦਾ ਨਹੀਂ ਕੋਈ ਆਇਆ। ਉਹ ਸਾਰਾ ਜਦੋਂ ਵੀ ਪਤਾ ਲੱਗੇਗਾ, ਜਦੋਂ ਲਾਸਟ ਵਿੱਚ ਚੈੱਕ ਕਰਾਂਗੇ, ਉਦੋਂ ਮੈਂ ਆਪ ਗਿਆ ਤੇ ਥੋੜ੍ਹਾ ਜਿਹਾ ਫੰਗਸ ਲੱਗਣ ਦੇ ਨਾਲ ਥੋੜ੍ਹਾ ਜਿਹਾ ਨੁਕਸਾਨ ਤਾਂ ਹੋਇਆ, ਪਰ ਉਹ ਜੋ ਵੀ ਸਰਕਾਰ ਬੈਸਟ ਕਰ ਸਕੇ ਜ਼ਰੂਰ ਕਰੇ।
ਲਿਫਟਿੰਗ ਦੇ ਕੀ ਪ੍ਰਬੰਧ ਹੈ ਜੀ?
ਲਿਫਟਿੰਗ ਮੈਂ ਇਹੀ ਪੁੱਛ ਕੇ ਹਟਿਆ ਜੀ, ਪ੍ਰੋਪਰ ਨਾਲ ਨਾਲ ਚੱਕ ਹੋ ਰਹੀ ਹੈ, ਨਾਲ ਨਾਲ ਚੱਕ ਹੋ ਰਹੀ ਹੈ।
ਅੱਛਾ ਜੀ, ਠੀਕ ਹੈ,
ਇਹ ਕਦੀ ਨਹੀਂ ਹੋਇਆ ਅੱਜ ਤੱਕ।
ਡਾਕਟਰ ਸਾਹਿਬ, ਇੱਕ ਹਟਵਾਂ ਤੇ ਬੜਾ ਜ਼ਰੂਰੀ ਜਿਹਾ ਸਵਾਲ ਹੈ। ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਨਾ ਬੜੀ ਅ, ਦੁੱਖ ਭਰੀ ਮੌਤ ਹੋਈ ਹੈ ਜਵੰਦਾ ਜੀ ਦੀ, ਔਰ ਜਿਸ ਤਰ੍ਹਾਂ ਅ, ਅਵਾਰਾ ਪਸ਼ੂਆਂ ਦਾ ਜਿਹੜਾ ਮੁੱਦਾ ਹੈਗਾ ਬੜਾ ਵੱਡਾ, ਹਿਮਾਚਲ ਦੇ ਵਿੱਚ ਤਾਂ ਬਹੁਤ ਦੇਖਣ ਨੂੰ ਮਿਲਦੇ ਨੇ, ਕੀ ਕਹੋਗੇ?
ਦੇਖੋ, ਇਹਦੇ ਤੇ ਅਸੀਂ ਵਿਧਾਨ ਸਭਾ 'ਚ ਵੀ ਸ਼ਾਇਦ ਤੁਸੀਂ ਸੁਣਿਆ ਹੋਵੇ, ਵਿਧਾਨ ਸਭਾ ਮੈਂ ਵੀ ਉਹ 'ਚ ਪਾਰਟੀਸਪੇਟ ਕੀਤਾ ਸੀ। ਸਾਡੀ ਅਸੀਂ ਇੱਕ ਕੋਸ਼ਿਸ਼ ਹੈ ਕਿ ਇਹ ਕਾਨੂੰਨ ਇਸ ਤਰ੍ਹਾਂ ਦਾ ਹੋਵੇ ਕਿ ਅਸੀਂ ਇਹਨਾਂ ਨੂੰ ਨੱਥ ਪਾ ਸਕੀਏ, ਪਰ ਪਾਸਟ ਦੇ ਵਿੱਚ ਕਈ ਲੋਕਾਂ ਨੇ ਪਸ਼ੂਆਂ ਦੇ ਤਸ਼ੱਦਦ ਕਰਕੇ ਕੋਈ ਇੱਦਾਂ ਦੀਆਂ ਗੱਲਾਂ ਲਿਆਂਦੀਆਂ, ਉਹ ਸਾਡਾ ਕਿਤੇ ਨਾ ਕਿਤੇ ਨੁਕਸਾਨ ਕਰ ਰਹੀਆਂ ਸਾਨੂੰ। ਇਹਦੇ ਤੇ ਮੈਂ ਸਮਝਦਾ ਜਦੋਂ ਹੁਣ ਵਿਧਾਨ ਸਭਾ ਵਿੱਚ ਇਹ ਇੱਕ ਤੁਸੀਂ ਰੋਜ਼ ਕਹਿੰਦਾ ਮਤਲਬ ਸੁਣਦੇ ਆ ਵੀ ਕੋਈ ਫਲਾਣੇ ਦਾ ਪਸ਼ੂ ਕਰਕੇ ਐਕਸੀਡੈਂਟ ਹੋ ਗਿਆ। ਆਪਾਂ ਵੀ ਕਿੰਨੀ ਵਾਰੀ ਆਪਣੇ ਹਰ ਇੱਕ ਦੀ ਜੇ ਆਪਾਂ ਐਵਰੇਜ ਲਾਈਏ, ਹਰ ਇੱਕ ਨੇ ਇੱਕ ਵਾਰੀ ਜ਼ਰੂਰ ਇਹ ਇੰਸੀਡੈਂਸ ਹੁੰਦਾ। ਇਸ ਲਈ ਕਹਿੰਦਾ ਮਤਲਬ ਇਸ ਵਾਰੀ ਫਿਰ ਦੁਬਾਰਾ ਡਿਸਕਸ਼ਨ ਹੋਏਗੀ ਔਰ ਅਸੀਂ ਇਹ ਮੰਨਦੇ ਹਾਂ ਕਿ ਜਿਹੜਾ ਪਸ਼ੂ ਆ ਉਹਨੂੰ ਸੰਭਾਲਣਾ, ਜਿਹੜਾ ਮਾਲਕ ਉਹਨੂੰ ਸੰਭਾਲਣਾ ਚਾਹੀਦਾ ਔਰ ਕਿਤੇ ਨਾ ਕਿਤੇ ਅਸੀਂ ਉਹਨੂੰ ਸੜਕਾਂ 'ਤੇ ਛੱਡਦੇ ਹਾਂ ਵੀ ਇੱਕ ਵੱਡੀ ਗੈਰ ਜ਼ਿੰਮੇਵਾਰੀ ਗੱਲ ਆ। ਸੋ ਸਰਕਾਰ ਆਪਣਾ ਪਾਰਟ ਕਰੇਗੀ ਇਹਦਾ, ਕਿਉਂਕਿ ਇਹ ਬੜੇ ਦੁਖਦਾਈ ਗੱਲਾਂ ਨੇ।
ਠੀਕ ਹੈ ਜੀ, thank you ਜੀ। ਹਾਂਜੀ, ਪਹਿਲਾਂ ਤਾਂ ਆਪਣਾ ਜਥੇਬੰਦੀ ਦਾ ਨਾਂ ਦੱਸਿਓ ਜੀ, ਫਿਰ ਨਾਂ ਆਪਣਾ ਦੱਸਿਓ।
ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਰਟੈਂਡਾ, ਜਨਰਲ ਸੈਕਟਰੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ, ਪੰਜਾਬ ਦਾ।
ਹਾਂਜੀ।
ਸੋ ਅੱਜ ਬੰਗਾ ਮੰਡੀ ਦੇ ਵਿੱਚ ਅਸੀਂ ਵੀ ਇੱਥੇ ਪਹੁੰਚੇ ਹਾਂ ਤੇ ਮੌਕੇ ਤੇ ਮੌਜੂਦਾ ਸਾਡੇ ਐਮਐਲਏ ਉਹ ਵੀ ਡਾਕਟਰ ਸਾਹਿਬ ਸੁਖਵਿੰਦਰ ਕੁਮਾਰ ਸੁੱਖੀ ਜੀ ਪਹੁੰਚੇ ਆ। ਸੋ ਮੰਡੀ ਦੀਆਂ ਮੁਸ਼ਕਲਾਂ ਉਹਨਾਂ ਨੇ ਵੀ ਦੇਖੀਆਂ ਤੇ ਅਸੀਂ ਵੀ ਦੇਖਦੇ ਆ ਰਹੇ ਹਾਂ। ਸੋ ਕਿਉਂਕਿ ਜਦੋਂ ਵੀ ਕਿਸਾਨ ਮੰਡੀ ਦੇ ਵਿੱਚ ਆਉਂਦਾ ਆ, ਉਹਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ, ਜਿਨ੍ਹਾਂ ਦੇ ਵਿੱਚ ਮੋਇਸਚਰ ਦਾ ਖਾਸ ਕਰਕੇ ਇਹ ਗੱਲ ਆ, ਅਸੀਂ ਸਾਡਾ ਸੰਯੁਕਤ ਮੋਰਚਾ ਵੀ ਇਹ ਗੱਲ ਨੂੰ ਆਪਣੇ ਆਪ ਤੋਂ ਲਾਗੂ ਕਰਾਉਣਾ ਚਾਹੁੰਦਾ ਤੇ ਬਾਰ-ਬਾਰ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਐਤਕੀ ਜਿਹੜਾ ਮੌਸਮ ਆ ਉਹ ਪੂਰਾ ਸਾਥ ਨਹੀਂ ਦੇ ਰਿਹਾ। ਇਸ ਕਰਕੇ ਜਿਹੜਾ ਸਤਾਰਾਂ ਮੋਇਸਚਰ ਆ ਉਹ ਤੋਂ ਸਾਡਾ ਬਾਈ ਮੋਇਸਚਰ ਤੱਕ ਇਹ ਜਿਹੜਾ ਝੋਨਾ ਆ ਸਰਕਾਰ ਖਰੀਦੇ, ਤਾਂ ਕਿ ਜਿਹੜੇ ਕਿਸਾਨ ਆ, ਕਿਉਂਕਿ ਇਹ ਹੁਣ ਤਰੇਲ ਵੀ ਬਹੁਤ ਪੈਣ ਲੱਗ ਪਈ ਆ, ਬਹੁਤ ਸਮਾਂ ਘੱਟ ਆ ਜਿਹਦੇ ਵਿੱਚ ਜਿਹੜੇ ਕੰਬਾਈਨਾਂ ਦੇ ਚੱਲਣ ਦਾ। ਸੋ ਇਸ ਕਰਕੇ ਅਸੀਂ ਜਿਹੜੀ ਸਾਡੀ ਸੰਯੁਕਤ ਮੋਰਚੇ ਦੀ ਅਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮੰਗ ਆ ਖਾਸ ਕਰਕੇ ਕਿ ਜੋ ਸਤਾਰਾਂ ਮੋਇਸਚਰ ਆ ਉਹਨੂੰ ਬਾਈ ਕੀਤਾ ਜਾਵੇ, ਤਾਂ ਕਿ ਜਿਹੜਾ ਕਿਸਾਨ ਦਾ ਝੋਨਾ ਉਹ ਮੰਡੀਆਂ ਵਿੱਚ ਰੁਲੇ ਨਾ, ਉਹਨੂੰ ਖਿਲਾਰਿਆ ਨਾ ਜਾਵੇ, ਉਹਨੂੰ ਫੋਲਿਆ ਨਾ ਜਾਵੇ, ਉਹਦੇ ਵਿੱਚ ਕੱਟ ਨਾ ਲੱਗਣ। ਕਿਉਂਕਿ ਜਦੋਂ ਅਸੀਂ ਸਤਾਰਾਂ ਤੋਂ ਉੱਪਰ ਲੈ ਕੇ ਆਉਂਦੇ ਆ, ਉਹਦੇ ਵਿੱਚ ਜੇ ਅਠਾਰਾਂ ਆ ਜਾਂਦਾ, ਇੱਕ ਇੱਕ ਸੌ ਦਾ ਇੱਕ ਕੱਟੂ ਸਾਡਾ ਕੱਟ ਹੋ ਜਾਂਦਾ, ਤੇ ਉੱਨੀ ਆ ਜਾਂਦਾ ਤੇ ਉਹਦਾ ਵੀ ਦੋ ਕੱਟ ਹੋ ਜਾਣੀ, ਇਸੇ ਰੇਸ਼ੋ ਦੇ ਨਾਲ ਜਿਹੜਾ ਸਾਡਾ ਕੱਟ ਲੱਗਦਾ ਉਹ ਬਹੁਤ ਜ਼ਿਆਦਾ ਹੋ ਜਾਂਦਾ। ਸੋ ਅਸੀਂ ਤਾਂ ਇਹੀ ਆਖਾਂਗੇ ਕਿ ਜਿਹੜਾ ਬਾਈ ਮੋਇਸਚਰ ਤੱਕ ਸਾਡਾ ਝੋਨਾ ਖਰੀਦਿਆ ਜਾਵੇ, ਉਸ ਵਿੱਚ ਕਿੰਤੂ ਪਰੰਤੂ ਨਾ ਹੋਵੇ। ਜੋ ਸ਼ੈਲਰਾਂ ਵਾਲੇ ਆਪਣੇ ਆਪ ਦੀ ਲੁੱਟ ਮਚਾਉਂਦੇ ਆ ਉਹ ਬਿਲਕੁਲ ਬੰਦ ਕੀਤੀ ਜਾਵੇ, ਕਿਉਂਕਿ ਕਈ ਵਾਰੀ ਆੜ੍ਹਤੀਆਂ ਦੇ ਵੀ ਜਿਹੜੇ ਹੱਥ ਖੜ੍ਹ ਜਾਂਦੇ ਆ, ਆੜ੍ਹਤੀਆ ਇੱਕ ਵਿਚਾਰਾ ਗੱਭੇ ਫਸ ਜਾਂਦਾ ਆ, ਕਿਉਂਕਿ ਉਹਨੂੰ ਆਪਣੇ ਕਿਸਾਨ ਦੀ ਵੀ ਹੁੰਦੀ ਆ ਵੀ ਮੈਂ ਇਹਨੂੰ ਵੀ ਬਚਾਵਾਂ ਤੇ ਖੁਦ ਉਹਨੂੰ ਆਪਣੀ ਚਮੜੀ ਬਚਾਉਣ ਦੇ ਲਈ ਵੀ, ਕਿਉਂਕਿ ਜੋ ਸੈਲਰਾਂ ਵਾਲੇ ਆ ਉਹ ਘੱਟ ਨਹੀਂ ਕਰਦੇ, ਉਹ ਆੜ੍ਹਤੀਆਂ ਨੂੰ ਤਕਰੀਬਨ ਇੱਦਾਂ ਸ਼ੋਸ਼ਣ ਕਰਦੇ ਆ ਵੀ ਬਹੁਤ ਜ਼ਿਆਦਾ। ਉਹਦੇ ਨਾਲ ਆੜ੍ਹਤੀਏ ਨੂੰ ਜਿਹੜੀ ਬਚਤ ਹੁੰਦੀ ਹੁੰਦੀ ਆ, ਜਿਹੜੀ ਕਮਿਸ਼ਨ ਵੀ ਆਉਂਦਾ ਝੋਨੇ ਦਾ ਕਮਿਸ਼ਨ ਤਾਂ ਸਾਰਾ ਮੇਰਾ ਖਿਆਲ ਹੈ ਉਹ ਆੜ੍ਹਤੀਆਂ ਦੇ ਵੀ ਪੱਲਿਓਂ ਚਲੇ ਜਾਂਦਾ ਆ। ਸੋ ਇਸ ਕਰਕੇ ਇਹੀ ਹੈ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਦਾ ਬਾਈ ਮੋਇਸਚਰ ਤੱਕ ਲਿਆ ਜਾਵੇ, ਉਹ ਕਿੰਤੂ ਪਰੰਤੂ ਇਹਦੇ ਵਿੱਚ ਨਹੀਂ ਹੋਣੀ ਚਾਹੀਦੀ। ਜੋ ਕਿਸਾਨ ਮੰਡੀ ਵਿੱਚ ਝੋਨਾ ਲੈ ਕੇ ਆਉਂਦਾ ਆ ਉਹ ਉਸੇ ਦਿਨ ਖਰੀਦ ਹੋ ਕੇ ਉਸੇ ਦਿਨ ਬੋਰੀਆਂ ਵਿੱਚ ਪਵੇ, ਤਾਂ ਕਿ ਕਿਸਾਨਾਂ ਨੂੰ ਰਾਤਾਂ ਨਾ ਮੰਡੀਆਂ ਦੇ ਵਿੱਚ ਕੱਟਣੀਆਂ ਪੈਣ। ਸੋ ਪ੍ਰਬੰਧ ਜਿਹੜਾ ਆ, ਜਿਸ ਤਰ੍ਹਾਂ ਕਈ ਵਾਰੀ ਮੁਸ਼ਕਲ ਆ ਜਾਂਦੀ ਆ ਕਿ ਬਾਰਦਾਨੇ ਦੀ ਮੁਸ਼ਕਲ ਆ ਜਾਂਦੀ ਆ, ਇੱਥੇ ਇਹ ਵੀ ਗੱਲ ਚੱਲੀ ਆ ਕਿ ਜਿਹੜੇ ਸੈਲਰਾਂ ਵਾਲੇ ਆ ਉਹ ਬਾਰਦਾਨਾ ਮੰਡੀ ਵਿੱਚ ਨਹੀਂ ਪਹੁੰਚਾਉਂਦੇ। ਸੋ ਜਿਹੜੀ ਆਪਣੇ ਆੜ੍ਹਤੀਆਂ ਨੂੰ ਉਹਦੇ ਵਿੱਚ ਪੰਜ ਸੌ ਬੋਰੀ ਵੀ ਲਿਆਉਣੀ ਹੋਵੇ ਤਾਂ ਹਜ਼ਾਰ ਰੁਪਈਆ ਖਰਚਣਾ ਪੈ ਜਾਂਦਾ, ਜਿਹੜਾ ਟੈਂਪੂ ਭੇਜਣਾ ਪੈਂਦਾ। ਸੋ ਇਹ ਜਿਹੜੀ ਕਾਰਵਾਈ ਆ, ਇਹ ਜਿਹੜੀ ਬਣਦੀ ਆ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਸੈਲਰਾਂ ਵਾਲਿਆਂ ਦੀ ਕਿ ਜੇ ਜਾਂ ਸਰਕਾਰ ਉੱਥੇ ਮੰਡੀ ਵਿੱਚ ਪਹੁੰਚਾਵੇ ਜਾਂ ਸੈਲਰ ਵਾਲਾ ਪਹੁੰਚਾਵੇ, ਤਾਂ ਕਿ ਜਿਹੜੇ ਆੜ੍ਹਤੀਆਂ ਨੂੰ ਵੀ ਕੋਲੋਂ ਪੈਸੇ ਖਰਚਣੇ ਪੈਂਦੇ ਉਹ ਨਾ ਖਰਚਣੇ ਪੈਣ। ਇਹੋ ਜਿਹੀਆਂ ਮੁਸ਼ਕਲਾਂ ਆ ਜਿਹੜੀਆਂ ਉਹਨਾਂ ਨੂੰ ਦੂਰ ਕੀਤਾ ਜਾਵੇ ਅਤੇ ਆਉਣ ਵਾਲੇ ਸਮੇਂ ਵਿੱਚ ਜੇ ਹੋਰ ਕੋਈ ਜ਼ਿਆਦਾ ਮੁਸ਼ਕਲਾਂ ਵਧੀਆਂ ਤਾਂ ਸਾਡਾ ਸੰਯੁਕਤ ਮੋਰਚਾ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ। ਉਹ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹਨ ਉਹਨਾਂ ਨੂੰ ਨਾ ਪੂਰੀਆਂ ਕੀਤਾ ਤਾਂ ਇੱਥੇ ਧਰਨੇ ਵੀ ਲੱਗਣਗੇ ਤੇ ਮੁਜ਼ਾਹਰੇ ਵੀ ਹੋਣਗੇ। ਇਸੇ ਹੀ ਅਤੇ ਨਾਲ ਇਹ ਵੀ ਪਤਾ ਲੱਗਾ ਆ ਕਿ ਜਿਹੜਾ ਮੋਇਸਚਰ ਮੀਟਰ ਮਾਰਕੀਟ ਕਮੇਟੀ ਦਾ ਉਹ ਸਰਕਾਰ ਵੱਲੋਂ ਬਕਾਇਦਾ ਟੈਸਟ ਹੋ ਕੇ ਬਣਿਆ ਹੋਇਆ ਆ, ਬਕਾਇਦਾ ਉਹਦੀ ਟੈਸਟਿੰਗ ਹੋਈ ਆ, ਤੇ ਜੋ ਸੈਲਰਾਂ ਵਾਲੇ ਆ ਉਹਦੇ ਵਿੱਚ ਦੋ ਦੋ ਤਿੰਨ ਤਿੰਨ ਡਿਗਰੀਆਂ ਆਪਣੀਆਂ ਵਧਾ ਕੇ ਕਿਸਾਨਾਂ ਨੂੰ ਲੁੱਟਣ ਦੇ ਲਈ, ਆੜ੍ਹਤੀਆਂ ਨੂੰ ਲੁੱਟਣ ਦੇ ਲਈ ਉਹਨੇ ਆਪਣਾ ਇਹ ਵੱਡਾ ਸਕੈਂਡਲ ਮੋਹਰੇ ਕੀਤਾ ਆ ਕਿ ਜਿਹੜਾ ਉਹਨਾਂ ਦੇ ਜਿਹੜੇ ਮੀਟਰ ਆ, ਮੋਇਸਚਰ ਮੀਟਰ ਆ, ਉਹ ਬਹੁਤ ਜ਼ਿਆਦਾ ਕੀਤੇ ਹੋਏ ਆ ਤਾਂ ਕਿ ਲੁੱਟਣ ਦੇ ਲਈ ਉਹ ਜਿਹੜਾ ਉਹਨਾਂ ਦੀ ਲੁੱਟ ਆ ਉਹਨੂੰ ਬੰਦ ਕੀਤਾ ਜਾਵੇ ਅਤੇ ਜੋ ਮਾਰਕੀਟ ਕਮੇਟੀ ਦਾ ਆਪਣਾ ਮੋਇਸਚਰ ਮੀਟਰ ਆ ਉਹਦੇ ਹਿਸਾਬ ਦੇ ਨਾਲ ਕਿਸਾਨਾਂ ਦਾ ਇਹ ਝੋਨਾ ਖਰੀਦਿਆ ਜਾਵੇ। ਇਹ
ਤੁਸੀਂ ਵੀ ਇਹ- ਹਾਂਜੀ, ਬੋਲੋ ਬੋਲੋ।
ਇਹੀ ਠੀਕ ਆ।
ਤੁਸੀਂ ਵੀ ਮੈਂ ਕਿਹਾ ਦਾਣਾ ਮੰਡੀ ਇੱਥੇ ਵਿਜ਼ਿਟ ਕੀਤਾ ਅੱਜ, ਡਾਕਟਰ ਸਾਹਿਬ ਵੀ ਵਿਜ਼ਿਟ ਕਰਕੇ ਗਏ ਜੀ। ਤੁਸੀਂ ਕਿਸ ਤਰ੍ਹਾਂ ਦੀਆਂ ਕੋਈ ਕਿਸਾਨਾਂ ਨੂੰ ਮੁਸ਼ਕਲ ਕੋਈ ਆ ਰਹੀ ਇੱਥੇ? ਰਾਤਾਂ ਤਾਂ ਨਹੀਂ ਰਹਿਣਾ ਪੈ ਰਿਹਾ ਜੀ?
ਅਜੇ ਤੱਕ ਤਾਂ ਕਿਉਂਕਿ ਝੋਨੇ ਦੀ ਕਟਾਈ ਬਹੁਤ ਥੋੜੀ ਹੋਈ ਆ, ਕਿਉਂਕਿ ਮੌਸਮ ਨੇ ਮੀਂਹ ਬਹੁਤ ਜ਼ਿਆਦਾ ਪੈ ਗਿਆ, ਜਿੰਨਾ ਕੁ ਝੋਨਾ ਥੋੜਾ ਬਹੁਤਾ ਹੀ ਆਇਆ ਸੀ ਉਹ ਤਾਂ ਹਜੇ ਤੱਕ ਤੁਲ ਗਿਆ ਆ, ਉਹ ਤਾਂ ਤਕਰੀਬਨ ਸੈਲਰਾਂ ਵਾਲੇ ਵੀ ਚੱਕਣ ਨੂੰ ਤਿਆਰ ਹੋ ਗਏ ਆ। ਪਰ ਰਸ਼ ਤਾਂ ਹੁਣ ਪੈਣਾ। ਹੁਣ ਜਿਹੜੀ ਆ ਅੱਜ ਮਸ਼ੀਨਾਂ ਕਿਤੇ ਕਿਤੇ ਕੰਬਾਈਨਾਂ ਸ਼ੁਰੂ ਹੋ ਗਈਆਂ ਆ, ਚੱਲ ਪਈਆਂ। ਉਸ ਤੋਂ ਬਾਅਦ ਕਿਉਂਕਿ ਝੋਨਾ ਪੱਕ ਗਿਆ, ਜਿਹੜੇ ਇਹ ਹਫ਼ਤੇ ਦੀ ਇੱਕ ਇਹਦੇ ਵਿੱਚ ਕਟਾਈ ਹੋਣ ਤੋਂ ਜਿਹੜੀ ਸਾਨੂੰ ਮੌਸਮ ਇਹਨੇ ਬਰਸਾਤ ਨੇ ਕੰਮ ਖਰਾਬ ਕੀਤਾ, ਉਹਦੇ ਹਫ਼ਤੇ ਦਾ ਹੋਰ ਟਾਈਮ ਮਿਲ ਗਿਆ, ਉਹਦੇ ਨਾਲ ਝੋਨਾ ਸਾਡਾ ਪੱਕ ਗਿਆ ਹੈ ਬਿਲਕੁਲ, ਉਹਦੇ ਵਿੱਚ ਮੋਇਸਚਰ ਵੀ ਜ਼ਿਆਦਾ ਨਹੀਂ ਹੋਣਾ। ਇਸ ਕਰਕੇ ਹੁਣ ਮੰਡੀਆਂ ਵਿੱਚ ਰਸ਼ ਪੈਣਾ ਆ। ਇਹਦੇ ਵਿੱਚ ਇਹੀ ਆ ਸਰਕਾਰ ਨੂੰ ਬੇਨਤੀ ਭਈ ਇਹ ਜਿਹੜਾ ਮੰਡੀਆਂ ਦੇ ਵਿੱਚ ਰਸ਼ ਪੈਣ ਤੋਂ ਸਾਰੇ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕਿਸਾਨਾਂ ਦੀ ਕੋਈ ਵੀ ਘਾਟ ਨਾ ਆਵੇ, ਕਿਸਾਨਾਂ ਦੀ ਕੋਈ ਲੁੱਟ ਨਾ ਹੋਵੇ ਅਤੇ ਕਿਸਾਨ ਰੋਜ਼ਾਨਾ ਦੀ ਤਰ੍ਹਾਂ ਆਪਣਾ ਝੋਨਾ ਲੈ ਕੇ ਆਵੇ ਤੇ ਸ਼ਾਮ ਨੂੰ ਆਪਣੇ ਘਰ ਜਾਵੇ।
ਜਿੱਦਾਂ ਜਿੱਦਾਂ ਝਾੜ ਹੈ ਕਿ ਬਹੁਤ ਘਟ ਗਿਆ, ਕਾਫੀ ਪੱਚੀ ਤੋਂ ਤੀਹ ਪਰਸੈਂਟ ਦਾ ਝਾੜ, ਉਹਦੇ ਲਈ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਮਜ਼ਦੂਰਾਂ ਨੂੰ।
ਐਤਕੀ ਝਾੜ ਦੀ ਤਾਂ ਗੱਲ ਕੀ ਕਰੀਏ, ਝਾੜ ਜਿੱਥੇ ਸਾਡਾ ਬੱਤੀ ਬੱਤੀ ਪੈਂਤੀ ਪੈਂਤੀ ਕੁਆਂਟਲ ਚਾਲੀ ਕੁਆਂਟਲ ਤੱਕ ਵੀ ਖੇਤ ਦਾ ਨਿਕਲ ਆਉਂਦਾ ਸੀਗਾ, ਉਹਦੇ ਵਿੱਚ ਐਤਕੀ ਮੇਰਾ ਖਿਆਲ ਆ ਕਿ ਕੋਈ ਹੀ ਚੰਗਾ ਜ਼ਿਮੀਂਦਾਰ ਉਹ ਕਰਮਾਂ ਵਾਲਾ ਹੋਊਗਾ ਜਿਹਦਾ ਵੀਹ ਤੋਂ ਉੱਪਰ ਟੱਪੂਗਾ, ਨਹੀਂ ਤਾਂ ਵੀਹ ਤੋਂ ਥੱਲੇ ਥੱਲੇ ਝਾੜ ਰਹਿਣਾ ਆ। ਉਹਦੇ ਵਿੱਚ ਹੋਰ ਵੀ ਗੱਲ ਬਹੁਤ ਵੱਡੀ ਆਈ ਆ ਜਿਹਦੇ ਵਿੱਚ ਬੌਨਾਪਨ ਆਇਆ। ਬੌਨੇਪਨ ਦੇ ਨਾਲ ਤਾਂ ਖੇਤ ਖਾਲੀ ਪਏ ਆ ਕਈ ਕਿਸਾਨਾਂ ਦੇ, ਉਹਨਾਂ ਨੂੰ ਤਾਂ ਕੰਬਾਈਨ ਨਾਲ ਕੱਟਣ ਦੀ ਵੀ ਜ਼ਰੂਰਤ ਨਹੀਂ ਪੈਣੀ ਕਿਉਂਕਿ ਕੰਬਾਈਨ ਦਾ ਖਰਚਾ ਜ਼ਿਆਦਾ ਹੋ ਜਾਣਾ ਆ ਤੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਪੈਣਾ। ਬੌਨੇਪਨ ਨੇ ਤਾਂ ਬਿਲਕੁਲ ਜਿਹੜਾ ਬਰਬਾਦੀ ਕਰ ਦਿੱਤੀ ਆ, ਉਹਨਾਂ ਕਿਸਾਨਾਂ ਨੂੰ ਬਿਲਕੁਲ ਮੁਆਵਜ਼ਾ ਵੀ ਮਿਲਣਾ ਚਾਹੀਦਾ। ਇਹ ਗਦਾਵਰੀ ਕਰਾ ਕੇ ਕਿ ਜਿਨ੍ਹਾਂ ਕਿਸਾਨਾਂ ਦਾ ਬਿਲਕੁਲ ਹੀ ਨੁਕਸਾਨ ਹੋ ਗਿਆ ਆ, ਜਿਨ੍ਹਾਂ ਦੇ ਬੌਨਾਪਨ ਆ ਗਿਆ ਆ, ਉਹਨਾਂ ਨੂੰ ਜ਼ਰੂਰ ਇਹ ਸਰਕਾਰ ਗਦਾਵਰੀ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦੇਵੇ ਅਤੇ ਨਾਲ ਹੀ ਇਹੋ ਜਿਹੀ ਰਾਹਤ ਦੇਵੇ ਜਿਹਦੇ ਨਾਲ ਸਾਡਾ ਦਸ ਕੁਆਂਟਲ ਤੱਕ ਖੇਤ ਦਾ ਝਾੜ ਘਟਿਆ ਆ। ਉਹਦੇ ਵਿੱਚ ਆਪਣੇ ਵੱਲੋਂ ਹੋਰ ਜਿਹੜੀਆਂ ਸਕੀਮਾਂ ਦੇ ਵਿੱਚ ਸਾਨੂੰ ਖਾਦਾਂ ਫ੍ਰੀ ਦੇਣ, ਸਾਨੂੰ ਡੀਜ਼ਲ ਫ੍ਰੀ ਦੇਣ, ਉਹਦੇ ਵਿੱਚ ਕਿਸਾਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਜਿਹੜਾ ਕਿਸਾਨ ਇਹ ਆਮ ਸਾਰੇ ਲੋਕਾਂ ਦਾ ਢਿੱਡ ਭਰਦਾ ਆ, ਉਹ ਜੇ ਬਰਬਾਦ ਹੋ ਗਿਆ ਤਾਂ ਸਭ ਕੁਝ ਬਰਬਾਦ ਹੋ ਜਾਣਾ ਆ। ਪੰਜਾਬ ਸਾਡਾ ਇਹੋ ਜਿਹਾ ਸੂਬਾ ਆ ਜਿਹੜੇ ਇਹ ਕਿਸਾਨੀ ਦੇ ਨਾਲ ਹੀ ਹੈ, ਇਹ ਅਨਾਜ ਪੈਦਾ ਕਰਨ ਵਾਲਾ ਸੂਬਾ ਆ। ਸੋ ਇਹ ਪਿੱਛੇ ਨਾ ਰਹੇ ਕਿਸਾਨ, ਇਹ ਬਾਂਹ ਫੜੇ ਕਿਸਾਨਾਂ ਦੀ ਸਰਕਾਰ ਤਾਂ ਕਿ ਜਿਹੜੀਆਂ ਵੀ ਊਣਤਾਈਆਂ ਆਉਂਦੀਆਂ ਉਹਨਾਂ ਦੀ ਘਾਟ ਪੂਰੀ ਕੀਤੀ ਜਾ ਸਕੇ।
ਠੰਡਾ ਜੀ, ਇਹ ਜੇ ਗੱਲ ਕਰੀਏ ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗੱਲ ਚੱਲੀ ਹੈ, ਕੀ ਮੰਡੀ ਦੇ ਪ੍ਰਬੰਧ ਮੁ- ਮੁਕੰਮਲ ਹੋ ਸਕਦੇ ਨੇ ਪ੍ਰਵਾਸੀ ਮਜ਼ਦੂਰਾਂ ਤੋਂ ਬਗੈਰ?
ਹਾਂਜੀ, ਇਹ ਬਿਲਕੁਲ ਜੀ, ਕਈ ਮੁੱਦੇ ਇਹੋ ਜਿਹੇ ਬਣ ਜਾਂਦੇ ਆ ਵੀ ਜਿਹੜੇ ਸਹਿਣ ਕਰਨ ਦੇ ਵਿੱਚ ਔਖੇ ਹੋ ਜਾਂਦੇ ਆ, ਕਿਉਂਕਿ ਇੱਕ ਬੰਦਾ ਆ ਕੋਈ ਵੀ ਪੰਜਾਬ ਦਾ ਵੀ ਹੋ ਸਕਦਾ, ਇੱਕ ਮਾੜੇ ਕੰਮ ਕਰਨ ਵਾਲਾ, ਇੱਕ ਬਾਹਰਲਾ ਵੀ ਹੋ ਸਕਦਾ ਆ। ਸੋ ਜੇ ਬਾਹਰਲੇ ਨੇ ਇੱਕ ਨੇ ਕਰ ਲਿਆ, ਆਪਾਂ ਉਸ ਵਿੱਚ ਸਾਰਿਆਂ ਨੂੰ ਨਾਲ ਲਪੇਟੀਏ। ਜਿਹੜੇ ਗਲਤ ਅਨਸਰ ਜਿਹੜੇ ਬਾਹਰਲੇ ਸਾਡੇ ਇਹ ਮਜ਼ਦੂਰ ਆਉਂਦੇ ਆ, ਕਿਉਂਕਿ ਮੰਡੀਆਂ ਵਿੱਚ ਕੰਮ ਕਰਕੇ ਆਪਣੇ ਘਰ ਨੂੰ ਚਲੇ ਜਾਂਦੇ ਆ, ਸਾਡੇ ਵਿੱਚ ਖੇਤਾਂ ਵਿੱਚ ਵੀ ਕੰਮ ਕਰਦੇ ਆ, ਸੋ ਉਹਨਾਂ ਦੀ ਬਕਾਇਦਾ ਮੈਂ ਇਹ ਜ਼ਰੂਰ ਆਖਾਂਗੇ ਪਛਾਣ ਹੋਣੀ ਚਾਹੀਦੀ ਆ, ਉਹਨਾਂ ਦਾ ਆਧਾਰ ਕਾਰਡ, ਉਹਨਾਂ ਦੀ ਆਇਡੈਂਟੀਟੀ ਸਾਰੀ ਚੈੱਕ ਹੋਣੀ ਚਾਹੀਦੀ ਆ ਅਤੇ ਜਿਹਦੇ ਉਹ ਕੰਮ ਕਰਦੇ ਬੇਸ਼ੱਕ ਉਹਨਾਂ ਦੀ ਜ਼ਿੰਮੇਵਾਰੀ ਲਈ ਜਾਵੇ ਤਾਂ ਕਿ ਜਿਹੜੇ ਗਲਤ ਕੰਮ ਐ ਇਦਾਂ ਦੇ ਨਾ ਹੋ ਸਕਣ।
ਠੀਕ ਹੈ ਜੀ, thank you.
ਧੰਨਵਾਦ।